ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਤੁਹਾਡੇ ਲਈ ਆਪਾਂ ਇੱਕ ਬਹੁਤ ਜ਼ਿਆਦਾ ਵੱਡਾ ਤੋਹਫਾ ਲੈ ਕੇ ਆਏ ਹਾਂ, ਤਾਂ ਕਿ ਤੁਹਾਡੀ ਜੋ ਤਿਆਰੀ ਹੈਗੀ ਉਹ ਹੋਰ ਵੀ ਚੰਗੀ ਤਰ੍ਹਾਂ ਹੋ ਸਕੇ ਅਤੇ ਤੁਹਾਡੇ ਜੋ ਪੰਜਾਬ ਸਟੇਟ ਦੇ ਐਗਜ਼ਾਮ ਦੇ ਨਾਲ ਨਾਲ ਤੁਸੀਂ ਸੈਂਟਰ ਦੇ ਐਗਜ਼ਾਮ ਵੀ ਚੰਗੀ ਤਰ੍ਹਾਂ ਕਰੈਕ ਕਰ ਸਕੋ। ਅਤੇ ਇਸ ਲਈ ਹੀ ਆਪਾਂ ਬਣਾਉਣ ਜਾ ਰਹੇ ਹਾਂ ਤੁਹਾਡੇ ਲਈ ਇੱਕ ਨਵਾਂ ਚੈਨਲ, ਜਿਹਦਾ ਨਾਮ ਰੱਖਿਆ ਆਪਾਂ ਪ੍ਰੈਪ ਵਰਸ। ਉੱਥੇ ਆਪਾਂ ਸਾਰੇ, ਜਿੱਦਾਂ ਕਿ ਇਸ ਚੈਨਲ ਤੇ ਆਪਾਂ ਪੰਜਾਬ ਸਟੇਟ ਦੇ ਐਗਜ਼ਾਮ ਦੀ ਤਿਆਰੀ ਕਰਦੇ ਹਾਂ, ਉੱਥੇ ਆਪਾਂ ਸਾਰੇ ਸੈਂਟਰ ਦੇ ਐਗਜ਼ਾਮਾਂ ਨੂੰ ਜੋ ਕਰੈਕ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਸੌ ਪਰਸੈਂਟ ਕਰੈਕ ਕਰਾਂਗੇ ਹੀ ਕਰਾਂਗੇ। ਅਤੇ ਉਹ ਚੈਨਲ ਆਪਾਂ ਹਿੰਦੀ ਦੇ ਵਿੱਚ ਬਣਾਇਆ, ਕਿਉਂਕਿ ਜੋ ਪੰਜਾਬ ਦੇ ਆਪਣੇ ਕੈਂਡੀਡੇਟਸ ਨੇ ਉਹ ਘੱਟ ਜੋ ਇੰਟਰਸਟ ਰੱਖਦੇ ਸੈਂਟਰ ਦੇ ਐਗਜ਼ਾਮ ਦੇ ਵਿੱਚ, ਫਿਰ ਵੀ ਜੋ ਇੰਟਰਸਟ ਰੱਖਦੇ ਆ ਉਹਨਾਂ ਲਈ ਆਪਾਂ ਇਹ ਚੈਨਲ ਬਣਾਇਆ ਗਾ। ਤੇ ਹੋ ਸਕਦਾ ਆਪਾਂ ਕਿ ਸਾਰੇ ਮਤਲਬ ਜੋ ਵੀ ਇਸ ਨੂੰ ਦੇਣਾ ਚਾਹੁੰਦੇ ਆ ਉਹਨਾਂ ਨੂੰ ਟੈਕਲ ਕਰ ਸਕੀਏ। ਸੋ ਪ੍ਰੈਪ ਵਰਸ ਆ ਜੋ ਇਹ ਚੈਨਲ ਦਾ ਆਪਾਂ ਨਾਮ ਰੱਖਿਆ ਪ੍ਰੈਪ ਵਰਸ, ਜਿੱਥੇ ਤੁਹਾਡੇ ਡ੍ਰੀਮ ਆਪਾਂ ਟਰੂ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਬਿਲਕੁਲ ਕਰਾਂਗੇ ਹੀ ਕਰਾਂਗੇ। ਤਾਂ ਉਸ ਚੈਨਲ ਆਪਾਂ ਇਹ ਬਣਾਇਆ ਗਾ, ਜਿਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। ਸੋ ਉਸ ਨੂੰ ਵੀ ਜਾ ਕੇ ਪਿਆਰ ਦਿਵੋ, ਜਿਸ ਤਰ੍ਹਾਂ ਤੁਸੀਂ ਇਸ ਚੈਨਲ ਨੂੰ ਦਿੰਦੇ ਹੋ। ਜਾ ਕੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਚਾਹੇ ਐਸਐਸਸੀ ਹੋਵੇ, ਚਾਹੇ ਟੀਚਿੰਗ ਦਾ ਐਗਜ਼ਾਮ ਹੋਵੇ, ਚਾਹੇ ਯੂਪੀਐਸਸੀ ਹੋਵੇ, ਚਾਹੇ ਜੋ ਵੀ ਐਗਜ਼ਾਮ ਹੋਵੇ, ਹਰ ਗਵਰਨਮੈਂਟ ਐਗਜ਼ਾਮ ਜੋ ਸੈਂਟਰ ਨੂੰ ਅਪਰੋਚ ਕਰੂਗਾ, ਉਹਦੀ ਗਾਈਡੈਂਸ, ਉਹਦੀ ਪ੍ਰੈਪਰੇਸ਼ਨ ਉਹਨੂੰ ਕਿਵੇਂ ਕਰਨਾ। ਜਿਵੇਂ ਤੁਹਾਨੂੰ ਪਤਾ ਤੁਹਾਡੇ ਭਰਾ ਦਾ ਸੀ ਟੈਟ ਵੀ ਕਲੀਅਰ ਆ, ਪੀਐਸ ਟੈਟ ਵੀ ਕਲੀਅਰ ਆ, ਉੱਥੇ ਆਪਾਂ ਸਾਰੀਆਂ ਚੀਜ਼ਾਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਜੋ ਸੈਂਟਰ ਦੇ ਐਗਜ਼ਾਮ ਨੇ ਉਹ ਦਿੱਤੇ ਜਾਂਦੇ ਨੇ। ਸੋ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you, ਧੰਨਵਾਦ। ਇਸ ਚੈਨਲ ਨੂੰ ਵੀ ਕਰ ਲਓ, ਉਸ ਚੈਨਲ ਤੇ ਜਾ ਕੇ ਵੀ ਆਪਣਾ ਪਿਆਰ ਦਿਖਾਓ ਤਾਂ ਕਿ ਪਤਾ ਲੱਗ ਸਕੇ ਪੰਜਾਬੀ ਆ ਗਏ ਨੇ। Thank you, ਧੰਨਵਾਦ। Do like, subscribe, share and comment. Bye bye, thank you, ਧੰਨਵਾਦ।